ਮਾਂ ਦਾ ਦੁੱਧ ਅਤੇ ਸੰਤੁਲਿਤ ਭੋਜਨ ਬੱਚੇ ਦੇ ਪੂਰਨ ਵਿਕਾਸ ਦੇ ਲਈ। ਦੇਖੋ, ਬੱਚੇ ਦੇ ਪੂਰਨ ਵਿਕਾਸ ਦੇ ਲਈ ਮਾਂ ਦਾ ਦੁੱਧ ਤਾਂ ਬਹੁਤ ਹੀ ਜ਼ਰੂਰੀ ਹੁੰਦਾ ਹੈ ਤੇ ਮਾਂ ਦਾ ਦੁੱਧ ਦੀ ਕੀ ਮਹੱਤਤਾ ਅੱਜ ਆਪਾਂ ਇਹ ਦੇਖਾਂਗੇ। ਠੀਕ ਹੈ ਜੀ, ਮਾਂ ਦੇ ਦੁੱਧ ਦਾ ਬੱਚੇ ਦੇ ਲਈ ਕੀ ਮਹੱਤਤਾ ਹੈ, ਅੱਜ ਆਪਣੀ ਵੀਡੀਓ ਦਾ ਟੌਪਿਕ ਇਹੀ ਹੈ ਤੇ ਅੱਜ ਆਪਾਂ ਮਾਂ ਦੇ ਦੁੱਧ ਦੀ ਮਹੱਤਤਾ ਦੇਖਾਂਗੇ ਕਿ ਮਾਂ ਦੇ ਦੁੱਧ ਦੀ ਕੀ ਮਹੱਤਤਾ ਹੁੰਦੀ ਹੈ। ਪਹਿਲੇ ਛੇ ਮਹੀਨੇ ਤੱਕ ਸਿਰਫ ਮਾਂ ਦਾ ਦੁੱਧ ਹੀ ਦੇਣਾ ਚਾਹੀਦਾ ਹੈ। ਪਹਿਲੇ ਛੇ ਮਹੀਨੇ ਸਿਰਫ ਮਾਂ ਦਾ ਦੁੱਧ ਤੇ ਛੇ ਮਹੀਨੇ ਤੋਂ ਬਾਅਦ ਮਾਂ ਦੇ ਦੁੱਧ ਦੇ ਨਾਲ ਨਾਲ ਓਪਰਾ ਆਹਾਰ ਦੇਣ ਦੇ ਨਾਲ ਅਤੇ ਬੱਚਿਆਂ ਦੇ ਨਾਲ ਗੱਲਬਾਤ ਕਰਨ ਨਾਲ, ਖੇਡਣ ਨਾਲ ਬੱਚਿਆਂ ਦਾ ਪੂਰਨ ਵਿਕਾਸ ਹੁੰਦਾ ਹੈ। ਹੁਣ ਹੋ ਗਿਆ ਨਾ ਵੀ ਛੇ ਮਹੀਨੇ ਤੱਕ ਸਿਰਫ ਮਾਂ ਦਾ ਦੁੱਧ। ਤੇ ਅੱਜ ਅਸੀਂ ਦੇਖਦੇ ਹਾਂ ਵੀ ਮਾਂ ਦੇ ਦੁੱਧ ਦੀ ਕੀ ਮਹੱਤਤਾ ਤੇ ਅਸੀਂ ਕਿਉਂ ਕਹਿੰਦੇ ਵੀ ਛੇ ਮਹੀਨੇ ਤੱਕ ਸਿਰਫ ਮਾਂ ਦਾ ਦੁੱਧ ਹੀ ਦੇਣਾ ਚਾਹੀਦਾ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਤਾਂ ਫਿਰ ਕਰਦੇ ਹਾਂ ਅੱਜ ਦੀ ਵੀਡੀਓ ਦਾ ਟੌਪਿਕ ਵੀ ਮਾਂ ਦਾ ਦੁੱਧ ਦੀ ਮਹੱਤਤਾ ਕਿਉਂ ਹੈ, ਕਿਉਂ ਅਸੀਂ ਕਹਿੰਦੇ ਵੀ ਮਾਂ ਦਾ ਦੁੱਧ ਹੀ ਦੇਣਾ ਚਾਹੀਦਾ। ਜਨਮ ਤੋਂ ਇੱਕ ਘੰਟੇ ਬਾਅਦ ਬੱਚੇ ਨੂੰ ਮਾਂ ਦਾ ਦੁੱਧ ਪਿਲਾਉਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਇਹਦੇ ਨਾਲ ਕੀ ਹੁੰਦਾ ਹੈ, ਦੁੱਧ ਜਲਦੀ ਉਤਰਦਾ ਹੈ ਤੇ ਜਦੋਂ ਬੱਚਾ ਦੁੱਧ ਮੰਗੇ ਉਦੋਂ ਹੀ ਦੇਣਾ ਚਾਹੀਦਾ ਹੈ। ਜਿਹੜਾ ਬੱਚੇ ਨੂੰ ਪਹਿਲਾਂ ਦੁੱਧ ਦਿੰਦੇ ਆ ਉਹ ਇਸ ਲਈ ਦੇਣਾ ਕਿਉਂਕਿ ਉਸਨੂੰ ਕੀ ਕਹਿੰਦੇ ਪੰਜਾਬੀ 'ਚ ਬੋਲਾ ਦੁੱਧ ਵੀ ਕਹਿੰਦੇ ਆ। ਉਹ 'ਚ ਪੋਸ਼ਕ ਤੱਤਾਂ ਦੀ ਭਰਪੂਰ ਮਾਤਰਾ ਹੁੰਦੀ ਹੈ, ਬੱਚਿਆਂ ਨੂੰ ਉਹ ਕਈ ਰੋਗਾਂ ਤੋਂ ਬਚਾਉਂਦਾ ਹੈ, ਵਿਟਾਮਿਨ ਏ ਦੇ ਨਾਲ ਭਰਪੂਰ ਹੁੰਦਾ ਹੈ। ਮਾਂ ਦਾ ਦੁੱਧ ਸ਼ੁਰੂ ਕਰਨ ਤੋਂ ਪਹਿਲਾਂ ਬੱਚੇ ਨੂੰ ਕੁੱਟੀ, ਗੁੜ, ਸ਼ਹਿਦ, ਮਿੱਠਾ ਕੋਈ ਚੀਜ਼ ਨਾ ਦੇਵੋ। ਸਭ ਤੋਂ ਪਹਿਲਾਂ ਬੱਚੇ ਨੂੰ ਮਾਂ ਦਾ ਦੁੱਧ ਹੀ ਦੇਣਾ ਚਾਹੀਦਾ ਕਿਉਂਕਿ ਇਹ ਪੂਰੇ ਹੀ ਪੋਸ਼ਕ ਤੱਤਾਂ ਨਾਲ ਭਰਪੂਰ ਹੁੰਦਾ ਹੈ। ਜਦੋਂ ਅਸੀਂ ਇਹ ਬੱਚੇ ਨੂੰ ਦੇ ਦਿੰਦੇ ਹਾਂ ਤਾਂ ਉਹਨੂੰ ਕਈ ਬਿਮਾਰੀਆਂ ਤੋਂ ਬਚਾਅ ਹੋ ਜਾਂਦਾ ਹੈ। ਪਿਲਾਉਂਦੇ ਹੋਏ ਕਿਹੜਾ ਧਿਆਨ ਰੱਖਣਾ ਚਾਹੀਦਾ? ਇੱਕ ਤਾਂ ਛੇ ਮਹੀਨੇ ਤੱਕ ਸਿਰਫ ਆਪਣਾ ਦੁੱਧ ਪਿਲਾਉਣਾ ਮਾਂ ਨੇ, ਓਪਰਾ ਕੁਛ ਵੀ ਨਹੀਂ ਦੇਣਾ ਹੈ, ਪਰ ਮਾਂ ਨੂੰ ਆਪਣੀ ਡਾਈਟ ਦਾ ਪੂਰਾ ਧਿਆਨ ਰੱਖਣਾ ਹੈ। ਤੇ ਦੂਜਾ, ਜਦੋਂ ਦੁੱਧ ਪਿਲਾਉਂਦੇ ਹੋ ਤਾਂ ਪਹਿਲਾਂ ਇੱਕ ਪਾਸੇ ਦਾ, ਇੱਕ ਬ੍ਰੈਸਟ ਤੋਂ, ਇੱਕ ਛਾਤੀ ਤੋਂ ਪਹਿਲਾਂ ਪੂਰਾ ਦੁੱਧ ਪਿਲਾਓ, ਉਸ ਤੋਂ ਬਾਅਦ ਫਿਰ ਦੂਜੇ ਦੁੱਧ ਤੋਂ ਦੂਜੇ ਪਾਸੇ ਤੋਂ ਸ਼ੁਰੂ ਕਰੋ। ਇੱਦਾਂ ਨਹੀਂ ਕਰਨਾ ਕਿ ਪਹਿਲਾਂ ਥੋੜ੍ਹਾ ਜਿਹਾ ਇੱਕ ਪਾਸੋਂ ਪਿਲਾਤਾ, ਫਿਰ ਛੱਡਿਆ, ਫਿਰ ਦੂਜੇ ਪਾਸੇ ਪਿਲਾਤਾ। ਇਹਨਾਂ ਕੀ ਹੁੰਦਾ ਕਿ ਪਹਿਲਾਂ ਜਿਸ ਤਰ੍ਹਾਂ ਥੋੜ੍ਹਾ ਪਾਣੀ ਪਾਣੀ ਜਿਹਾ ਨਿਕਲਦਾ, ਜੇ ਪਹਿਲਾਂ ਇੱਕ ਪਾਸੋਂ ਪਿਲਾ ਦੇਵੋਗੇ ਤੁਸੀਂ ਤੇ ਫਿਰ ਦੂਜੇ ਪਾਸੋਂ ਫਿਰ ਸ਼ੁਰੂ ਕਰ ਦੋਗੇ ਥੋੜ੍ਹੀ ਦੇਰ ਬਾਅਦ ਉਦੋਂ ਹੀ ਨਾਲ ਹੀ, ਤਾਂ ਉਹਦੇ ਨਾਲ ਕੀ ਹੁੰਦਾ ਕਿ ਬੱਚੇ ਨੂੰ ਦੁੱਧ ਪੂਰਾ ਨਹੀਂ ਮਿਲਦਾ, ਪਹਿਲਾਂ ਪਾਣੀ ਪਾਣੀ ਜਿਹਾ ਹੀ ਮਿਲ ਜਾਂਦਾ। ਇਸ ਲਈ ਜਦੋਂ ਵੀ ਬੱਚੇ ਨੂੰ ਦੁੱਧ ਪਿਲਾਉਣਾ, ਪਹਿਲਾਂ ਇੱਕ ਪਾਸੇ ਤੋਂ ਪੂਰੀ ਤਰ੍ਹਾਂ ਪਿਲਾਉਣਾ ਹੈ।
ਠੀਕ ਹੈ, ਤੁਸੀਂ ਇੱਦਾਂ ਕਹਿ ਸਕਦੇ ਹੋ ਵੀ ਇੱਕ ਵਾਰੀ ਇੱਕ ਪਾਸੇ ਤੋਂ ਤੇ ਇੱਕ ਵਾਰੀ ਦੂਜੇ ਪਾਸੇ ਤੋਂ, ਤੇ ਆਪਣੀ ਜਿਹੜੀ ਇੱਕ ਸਾਈਡ ਤੋਂ ਤੁਸੀਂ ਘੱਟੋ ਘੱਟ ਵੀ ਪੰਦਰਾਂ ਤੋਂ ਵੀਹ ਮਿੰਟ ਤੱਕ ਦੁੱਧ ਪਿਲਾਓ ਬੱਚੇ ਨੂੰ। ਇਹ ਨਹੀਂ ਕਿ ਦੋ ਮਿੰਟ ਦੁੱਧ ਪਿਲਾਇਆ, ਚਲੋ ਛੱਡਤਾ, ਦੋ ਮਿੰਟ ਦੁੱਧ ਪਿਲਾਇਆ, ਛੱਡਤਾ। ਬੱਚੇ ਨੂੰ ਪੰਦਰਾਂ ਵੀਹ ਮਿੰਟ ਤੱਕ ਆਪਣੀ ਇੱਕ ਸਾਈਡ ਤੋਂ, ਇੱਕ ਛਾਤੀ ਤੋਂ ਦੁੱਧ ਪਿਲਾਓ ਤਾਂ ਕਿ ਬੱਚੇ ਨੂੰ ਪੂਰਾ ਪੌਸ਼ਟਿਕ ਆਹਾਰ ਮਿਲੇ। ਬੋਤਲ ਦਾ ਇਸਤੇਮਾਲ ਨਾ ਕਰੋ, ਠੀਕ ਹੈ। ਬੱਚੇ ਨੂੰ ਸਿੱਧਾ, ਇਸ ਨਾਲ ਬੱਚਾ ਕੀ ਹੈ, ਬਿਮਾਰ ਹੋ ਸਕਦਾ ਹੈ। ਇਸ ਲਈ ਬ੍ਰੈਸਟ ਫੀਡਿੰਗ ਦੇਵੋ ਤੇ ਬ੍ਰੈਸਟ ਫੀਡਿੰਗ ਵੀ ਚੰਗੀ ਤਰ੍ਹਾਂ ਨਾਲ ਬੱਚੇ ਨੂੰ ਬੈਠ ਕੇ ਆਰਾਮ ਨਾਲ ਇਸ ਤਰ੍ਹਾਂ ਦੇਖੋ, ਇਹ ਠੀਕ ਪੋਰਸ਼ਨ ਹੈ, ਮਤਲਬ ਕਿ ਇਸ ਇਸ ਤਰ੍ਹਾਂ ਹੀ ਬੱਚੇ ਨੂੰ ਬ੍ਰੈਸਟ ਫੀਡਿੰਗ ਦੇਣੀ ਚਾਹੀਦੀ ਹੈ। ਅੱਜ ਦੀ ਵੀਡੀਓ 'ਚ ਸਿਰਫ ਆਪਾਂ ਬ੍ਰੈਸਟ ਫੀਡਿੰਗ ਬਾਰੇ ਹੀ ਦੇਖਿਆ ਕਿ ਬ੍ਰੈਸਟ ਫੀਡਿੰਗ ਦੇ ਕੀ ਫਾਇਦੇ ਹੁੰਦੇ ਨੇ। ਤਾਂ ਕੱਲ ਦੀ ਵੀਡੀਓ 'ਚ ਫਿਰ ਆਪਾਂ ਮਿਲਦੇ ਹਾਂ, ਜਿਸ 'ਚ ਕਿ ਨਵਾਂ ਟੌਪਿਕ ਲੈ ਕੇ ਆਵਾਂਗੇ। ਤਦ ਤੱਕ ਤੁਸੀਂ ਧਿਆਨ ਰੱਖੋ ਜੀ। Okay, bye bye, take care. ਤੇ ਮਾਵਾਂ ਜਿਹੜੀਆਂ ਨਵੀਆਂ ਮਾਵਾਂ ਨੇ, ਬਣ ਰਹੀਆਂ ਨੇ, ਬਣਨਾ, ਉਹ ਧਿਆਨ ਰੱਖਣ ਕਿ ਬੱਚਿਆਂ ਨੂੰ ਸਿਰਫ ਬ੍ਰੈਸਟ ਫੀਡਿੰਗ ਹੀ ਦੇਣ ਛੇ ਮਹੀਨੇ ਤੱਕ ਤੇ ਆਪਣੀ ਖੁਰਾਕ ਦਾ ਪੂਰਾ ਧਿਆਨ ਰੱਖਣ।